ਸਿਆਪਾ ਹਾਏ ਹਾਏ, ਹਾਏ ਹਾਏ। ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।
ਰੋਸ ਮਾਰਚ, ਜਿਹਦੇ ਤਹਿਤ ਸਾਡੇ ਬੇਕਸੂਰ ਸ਼ਹੀਦ ਹੋਏ ਪਹਿਲਗਾਮ 'ਚ ਜਾ ਕੇ ਤੋਂ ਕਿ ਸਾਡੇ ਹਿੰਦੁਸਤਾਨ ਨੂੰ ਇਸ ਸ਼ਹਾਦਤ ਦਾ ਇਨਸਾਫ ਮਿਲਣਾ ਚਾਹੀਦਾ ਹੈ। ਅਮਲੋਹ ਤੋਂ ਤੇ ਗੋਬਿੰਦਗੜ੍ਹ ਤੋਂ ਕਾਂਗਰਸ ਪਾਰਟੀ ਦੇ ਸਾਰੇ ਪਰਿਵਾਰ ਦੇ ਸਦੱਸਗਣ ਸਾਹਿਬਾਨ ਦਾ, ਸਾਡੇ ਮੰਡੀ ਗੋਬਿੰਦਗੜ੍ਹ ਦੇ ਬਲਾਕ ਪ੍ਰਧਾਨ ਅਤੇ ਅਮਲੋਹ ਦੇ ਬਲਾਕ ਪ੍ਰਧਾਨ ਵੱਲੋਂ ਸਾਰੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨ ਤੇ ਪਾਰਟੀ ਦੇ ਸਾਡੇ ਅਹੁਦੇਦਾਰ ਸਾਹਿਬਾਨ ਦਾ ਕੋਟਨ ਕੋਟ ਧੰਨਵਾਦ ਕਰਦਾ। ਇੱਕ ਛੋਟੇ ਜਿਹੇ ਸੱਦੇ ਦੇ ਤਹਿਤ ਤੁਸੀਂ ਸਾਰੇ ਇੱਥੇ ਪਹੁੰਚੇ ਔਰ ਅੱਜ ਸ਼ਮੂਲੀਅਤ ਕੀਤੀ ਰੋਸ ਮਾਰਚ, ਜਿਹਦੇ ਤਹਿਤ ਸਾਡੇ ਬੇਕਸੂਰ ਸ਼ਹੀਦ ਹੋਏ ਪਹਿਲਗਾਮ 'ਚ ਜਾ ਕੇ ਔਰ ਉਹਨਾਂ ਨੂੰ ਸਮਰਪਿਤ ਕੀਤਾ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਔਰ ਮੰਗ ਕੀਤੀ ਹੈ ਕੇਂਦਰ ਦੀ ਸਰਕਾਰ ਤੋਂ ਕਿ ਸਾਡੇ ਹਿੰਦੁਸਤਾਨ ਨੂੰ ਇਸ ਸ਼ਹਾਦਤ ਦਾ ਇਨਸਾਫ ਮਿਲਣਾ ਚਾਹੀਦਾ ਹੈ। ਔਰ ਬਕਾਇਦਾ ਸੰਦੇਸ਼ਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਔਰ ਖਾਰਗੇ ਸਾਹਿਬ ਦਾ ਆਦੇਸ਼ ਦੀ ਪਾਲਣਾ ਕਰਦੇ ਹੋਏ ਬਕਾਇਦਾ ਕਾਂਗਰਸ ਪਾਰਟੀ ਦਾ ਝੰਡਾ ਅੱਜ ਮੰਡੀ ਗੋਬਿੰਦਗੜ੍ਹ ਤੇ ਬਾਜ਼ਾਰ ਤੋਂ ਆਪਾਂ ਸਾਰਿਆਂ ਨੇ ਬੁਲੰਦ ਕਰਕੇ ਅੱਜ ਕਾਂਗਰਸ ਪਾਰਟੀ ਦਾ ਸਿਰ ਉੱਚਾ ਕੀਤਾ ਹੈ। ਔਰ ਤਕੜੇ ਹੋ ਕੇ ਆਪਾਂ ਆਉਣ ਵਾਲੀ 27 ਦੀ ਲੜਾਈ ਲੜੀਏ ਔਰ 27 ਚ ਕਾਮਯਾਬੀ ਪਾ ਕੇ ਇੱਕ ਦੂਜੇ ਦੀ ਬਾਹਾਂ ਬਣ ਕੇ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ। ਔਰ ਅੱਜ ਲੋਕ ਇਹ ਸਰਕਾਰ ਤੋਂ, ਸੂਬੇ ਦੀ ਸਰਕਾਰ ਤੋਂ ਅੱਕੇ ਹੋਏ ਹਨਗੇ। ਔਰ ਵਿਸ਼ੇਸ਼ ਤੌਰ ਤੇ ਮੈਂ ਸਾਰੀ ਸਾਡੇ ਵਪਾਰੀ ਲੋਕਾਂ ਦਾ ਵੀ ਇੱਥੋਂ ਜੋ ਸਹਿਯੋਗ ਮਿਲਿਆ ਔਰ ਬਕਾਇਦਾ ਦੁਕਾਨਾਂ ਤੇ ਉਹਨਾਂ ਨੇ ਕੈਂਡਲਾਂ ਜਲਾ ਕੇ ਸਾਡੇ ਨਾਲ ਸਮਰਥਨ ਕੀਤਾ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਔਰ ਉਮੀਦ ਕਰਦਾ, ਵਿਸ਼ਵਾਸ ਦਿੰਦਾ ਕਿ ਸਾਡੀ ਕਾਂਗਰਸ ਪਾਰਟੀ ਦਾ 27 ਝੰਡਾ ਆਈਂ ਬੁਲੰਦ ਰਹੂਗਾ ਔਰ ਕਾਂਗਰਸ ਪਾਰਟੀ ਦਾ ਝੰਡਾ ਪੰਜਾਬ 'ਚ ਲਹਿਰਾਊਗਾ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਆਹ ਇੱਕ ਸਬੂਤ ਹੈ, ਪਿਆਰ ਦਾ ਰੂਪ ਤੁਸੀਂ ਲੋਕਾਂ ਨੇ ਦਿੱਤਾ ਔਰ ਸਮੁੱਚੀ ਲੀਡਰਸ਼ਿਪ ਨੇ ਯੋਗਦਾਨ ਪਾਇਆ ਹੈ।
ਔਰ ਲੀਡਰਸ਼ਿਪ ਦਾ ਵੀ ਨਾਮਾਂ ਦੀ ਨਾ ਤਕਰੀਰ ਜਾਂਦਾ ਹੋਇਆ ਮੈਂ ਆਪਣੀ ਦਿਲ ਦੀ ਗਹਿਰਾਈ ਚੋਂ ਕੋਟਨ ਕੋਟ ਧੰਨਵਾਦ ਕਰਦਾ ਔਰ ਉਮੀਦ ਕਰਦਾ ਹਾਂ ਆਪਾਂ ਇੱਕ ਦੂਜੇ ਦੀ ਬਾਹਾਂ ਬਣ ਕੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਸੁਨਹਿਰੀ ਸਮਾਂ ਬਣਾਈਏ ਔਰ ਤਕੜੇ ਹੋ ਕੇ ਪੰਜਾਬ ਕਾਂਗਰਸ ਪਾਰਟੀ ਦਾ ਇੱਕ ਵਾਰ ਫੇਰ ਝੰਡਾ ਲਹਿਰਾਈਏ। ਤਕੜੇ ਹੋ ਕੇ ਇੱਕੋ ਹੀ ਨਾਰਾ ਮਾਰਨਾ ਹੈ, ਇੰਡੀਅਨ ਨੈਸ਼ਨਲ ਕਾਂਗਰਸ, ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ, ਇੰਡੀਅਨ ਨੈਸ਼ਨਲ ਕਾਂਗਰਸ। ਬਹੁਤ ਬਹੁਤ ਧੰਨਵਾਦ। ਸਾਰੀ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।